ਗਲਤੀ ਹੋ ਵੀ ਵਸੇ ਨਹੀਂ ਮਾਰਿਆ ਕਿਉਂ ਕਿ ਕੀ ਗਲਤੀ ਕਰਨ ਕੀ ਕਰਦਾ ਮੈਂ ਸਾਰਾ ਕਮੈਂਟ ਮੈਂ ਕਿਹਾ ਤਾ ਨਾ ਕੀ ਕਰਨ ਕੀ ਸੀ ਚਲੋ ਚਲੋ ਸੁਦਾ ਦੇਵੀ ਕੀ ਜਨਰੇਸ਼ਨ ਅੰਤਰ ਕੀ ਸਾਰੀ ਗੱਲਬਾਤ ਹੋਈ ਆ ਸਰ ਮੇਰੀ ਮੰਮੀ ਨੂੰ ਪਤਾ ਜੋ ਪਤਾ ਉਹਨਾਂ ਕੋਲੇ ਗਲਤੀ ਹੋ ਗਈ ਉਹ ਪਾਸੇ ਇਹੀ ਕਹਿੰਦੇ ਮੇਰੇ ਕੋਲ ਗਲਤੀ ਹੋ ਗਈ ਹੋਰ ਕੋਈ ਸਰ ਮੈਨੂੰ ਕੁਝ ਨਹੀਂ ਪਤਾ ਕੀ ਕਹਿੰਦੀ ਮੰਮੀ ਕਰੀ ਮੰਮੀ ਮੇਰੇ ਇਹੋ ਕਹਿੰਦੇ ਮੈਨੂੰ ਕੁਝ ਨਹੀਂ ਪਤਾ ਲੱਗਾ ਕੀ ਹੋਇਆ ਮੈਥੋਂ ਗਲਤੀ ਹੋ ਗਈ ਕਹਿੰਦੀ ਮੇਰੇ ਕੋਲ ਸਰ ਮਾਰਨ ਦਾ ਕੋਈ ਕਾਰਨ ਨਹੀਂ ਕੁਝ ਨਹੀਂ ਪਤਾ ਸਰ ਮੈਨੂੰ ਉਹ ਤੇ ਉਸ ਦਿਨ ਨੂੰ ਅਮਰਪ੍ਰੀਤ ਕੌਰ ਸਕੂਟਰੀ ਐਕਵਰਸ ਵਾਰ ਹੋ ਕੇ ਪਿੰਡ ਸ਼ੀਨਾ ਬੇੜ ਤੋਂ ਪਿੰਡ ਬਿਧੀਪੁਰ ਫਾਟਕ ਨਹਿਰ ਦੀ ਪੱਡੀ ਪੱਡੀ ਜਾ ਰਹੇ ਸੀ ਤੇ ਜਦੋਂ ਨਵਾਂ ਪਿੰਡ ਸਰਦਾਰਾਂ ਨੇੜੇ ਤਾਰੀਵਾਲ ਸਹਿਬ ਤੋਂ ਕਰੀਬ 2 ਕਿਲੋਮੀਟਰ ਪਹੁੰਚੇ ਪਹਿਲਾਂ ਤਾਂ ਉਹਨਾਂ ਪਾਸੋਂ ਕੁਝ ਸੋਨੇ ਦੇ ਗਹਿਣੇ ਕਿਸੇ ਅਨਨੌਣ ਬੰਦਿਆਂ ਨੇ ਸੋਨੇ ਦੇ ਗਹਿਣੇ ਖੋਣ ਦੀ ਕੋਸ਼ਿਸ਼ ਕੀਤੀ ਸੀ ਜੋ ਦਰਾਨੇ ਚੜ੍ਹਪ ਜਿਹੜੀ ਹੈਗਾ ਇਹਦੇ ਵਿੱਚ ਅਮਨਪ੍ਰੀਤ ਕੌਰ ਦੀ ਲਟੇਰਾਂ ਨਾਲ ਚੜ੍ਹ ਪਈ ਸੀ ਜਿਹਨਾਂ ਨੇ ਅਮਨਪ੍ਰੀਤ ਕੌਰ ਨੂੰ ਤੱਕਾ ਮਾਰ ਕੇ ਨਰਵਸ ਹੋ ਗਏ ਸੋ ਪਾਣੀ ਡੂੰਗਾ ਹੋਣ ਕਰਕੇ ਅਮਨ ਜਿਹੜੀ ਅਮਨਪ੍ਰੀਤ ਕੌਰ ਡੁੱਬਣ ਕਰਕੇ ਉਹ ਬੋਪਕੇ ਸੀ ਪਾਣੀ ਵਿੱਚ ਡੁੱਬ ਗਈ ਸੀ ਤੇ ਜਿਹੜੇ ਸਲਟੇਰੀ ਸੀਗੇ ਉਹ ਸੋਨੇ ਦੇ ਗਣੇ ਲੈ ਕੇ ਫਰਾਰ ਹੋ ਗਏ ਸੀ ਮੌਕੇ ਤੋਂ ਇਸ ਸੇ ਮਕਦਮਾ ਨੰਬਰ 22 ਮਤੀ 2832025 ਜੁਰਮ 109 304 ਬੀ ਐਨ ਐਸ ਥਾਣਾ ਤੇ ਬੜਵਕੇ ਨਾਮ ਲੋਕ ਦੇ ਖਿਲਾਫ ਦਰਜ ਕਰ ਦਿੱਤਾ ਸੀ ਸੋ ਇਹਦੇ ਵਿੱਚ ਕੁਝ ਹੋਰ ਜਿਹੜਾ ਹੈਗਾ ਇਹਦੀ ਕੰਟੀਨਿਊਸ ਚ ਗੱਲ ਜਦੋਂ ਦੋਸ਼ਿਆਂ ਨੂੰ ਟੈਸਟ ਕੀਤਾ ਗਿਆ ਹੋਰ ਟੈਕਨੀਕਲ ਜਿਹੜੀ ਐਨਾਲਿਸਿਸ ਜਿਹੜੀ ਟੀਮਾਂ ਜਿਹੜੇ ਟੈਕਨੀਕਲ ਤੇ ਪੁਲਿਸ ਤੋਂ ਗੱਲ ਅਸਲੀਅਤ ਕੁਝ ਹੋਰ ਸਾਹਮਣੇ ਆਈ ਸੀ ਉਹ ਦਰਾਨੇ ਤਫਤੀਸ਼ ਇੱਕ ਨਵਾਂ ਇਹਦਾ ਹੈਗਾ ਜਿਹੜੇ ਪਹਿਲੂ ਸਾਹਮਣੇ ਆਏ ਸੀ ਇਹਦੇ ਵਿੱਚ ਮ੍ਰਿਤਕ ਅਮਨਪ੍ਰੀਤ ਕੌਰ ਦੀ ਸੱਸ ਰੁਪਿੰਦਰ ਕੌਰ ਤੇ ਉਸ ਦਾ ਪਤੀ ਆਕਾਸ਼ਦੀਪ ਸਿੰਘ ਅਕਸਰ ਹੀ ਉਸ ਨੂੰ ਦਾਜ ਦੇਹਣ ਦਾਜ ਦੇ ਤੇ ਬੱਚਾ ਨਾਮ ਕਰਕੇ ਤੰਗ ਪ੍ਰੇਸ਼ਾਨ ਕਰਦੇ ਸੀ ਸੋ ਇਸੇ ਕਾਰਨ ਕਰਕੇ ਦੋਸ਼ੀਆਂ ਵੱਲੋਂ ਹਮੋਸ਼ਰਾ ਹੋ ਕੇ ਉਸਦਾ ਕਰਕੇ ਇਹ ਸਾਰੀ ਝੂਠੀ ਕਹਾਣੀ ਬਣਾ ਕੇ ਲੜਕੀ ਅਮਨਪ੍ਰੀਤ ਕੌਰ ਨੂੰ ਨਹਿਰ ਤੱਕਾ ਮਾਰ ਕੇ ਸੁੱਟਦਾ ਸੀ ਜਿਸ ਤੇ ਲੜਕੀ ਦੀ Laash ਜਿਹੜੀ ਹੈਗੀ ਧਾਰੀਵਾਲ ਤੋਂ ਨੇੜੇ ਇਹ ਮੋਕੇ ਬਰੰਦ ਹੋ ਗਈ ਸੀ ਜਿਸ ਤੇ ਇਸ ਮਕਰਮੇ ਵਿੱਚ ਜੁਰਮ 103 62 BNS ਦਾ ਵਾਧਾ ਕੀਤਾ ਗਿਆ ਸੀ ਮ੍ਰਿਤਕ ਅਮੰਤਰੀ ਕੌਰ ਤੇ ਸੱਤ ਸਰਪਿੰਦਰ ਕੌਰ ਤੇ ਪਤੀ ਕਾਜ ਦੇ ਕੋਈ ਰੈਸਟ ਕਰ ਲਿਆ ਗਿਆ। ਉਹ ਲਗਾ ਸਰਦਿਕੂ ਕਿਉਂ ਸ? ਇਹਦੇ ਵਿੱਚ ਫਰਦਰ ਜਿਹੜੀ ਹੈਗੀ ਐ ਸੀ ਰੈਸਟ ਪਾ ਕੇ ਇਹਨਾਂ ਦੀ ਫਰਦਰ ਤਫਰੀਸ਼ ਕਰ ਰਹੇ ਆ। ਫਰਮਾਂ ਲਵਾਗੇ ਇਹਨਾਂ ਦਾ। ਜੇ ਪਾਰਟ ਆਫ ਇਨਵੈਸਟੀਗੇਸ਼ਨ ਹੈ ਜੇ ਕੋਈ ਹੋ ਕਿਸੇ ਦੇ ਵਿੱਚ ਮੁੱਦੇ ਸਾਹਮਣੇ ਆਈ ਤਾਂ ਉਹਨੂੰ ਅਸੀਂ ਉਹਦੇ ਖਿਲਾਫ ਕਾਰਵਾਈ ਕੀਤੀ। ਸਰ ਇਹਨਾਂ ਵੱਲੋਂ ਕਿਹਾ ਗਿਆ ਹੈ ਕਿ ਲੋਟ ਉਹ ਯਰ ਲੋਟ ਜਾਣੇ ਵੀ ਗੈਰਾਂ ਨੇ ਮੱਥੇ ਛੋੜ ਦਿੱਤੇ ਜਾਂ ਬਰਾਮਦ ਨਹੀਂ ਕੀਤਾ ਨਾ ਲੋਟ ਵਾਲੀ ਗੱਲ ਜਿਹੜੀ ਹੈਗੀ ਹੈ ਹੁਣ ਪਾਰਟਿਸ ਇਨਵੈਸਟੀਗੇਸ਼ਨ ਇਸ ਵਿੱਚ ਵਿਚਾਰ ਰਹੇ ਆ ਬੰਦੇ ਇੰਜੀਨੀਅਰ ਪ੍ਰੋਪਰ ਰਮਾਨ ਲੈ ਕੇ ਤਤਕੀਸ਼ ਕਰਾਂਗੇ ਜੋ ਪਹਿਲੀ ਸਟੋਰੀ ਬਣਾਈ ਸੀ ਇਹਨਾਂ ਨੇ ਸਭ ਵੀ ਅਸੀਂ ਸਾਡੇ ਕੋਲ ਖੋਹ ਹੋਈ ਹੈ ਲੇਕਿਨ ਅਸਲੀ ਕੁਝ ਹੋਰ ਸਾਹਮਣੇ ਆਈ ਸਰ ਉਸ ਨੂੰ ਕਿਵੇਂ ਸ਼ਾਰਟ ਕਰਿਆ ਕੀ ਕਹਾਣੀ ਦਾ ਸਾਰ ਹੋ ਸਕਦੀ ਹੈ ਜੇ ਮੈਂ ਫਿਰ ਮਿੱਥੀ ਕਹਾਣੀ ਬਣਾ ਸਕਦਾ ਹਾਂ ਇਹ ਜਿਸ ਤੋਂ ਜਿਸ ਉਹਨਾਂ ਦੇ ਮੌਕੇ ਤੇ ਜਾ ਕੇ ਜਿਹੜੀ ਅਸੀਂ ਮੱਕ ਜਿਹੜਾ ਬਿਜ਼ਨਸ ਸਪੋਰਟ ਕੀਤਾ ਸੀ ਉਹ ਤੋਂ ਵੀ ਗੱਲ ਥੋੜੀ ਇਹਨਾਂ ਦੀ ਗੱਲਾਂ ਆਪਰਚੂਨਿਟੀ ਕਨਵਰਸੇਸ਼ਨ ਤੋਂ ਵੀ ਗੱਲ ਡਾਊਟਫੁਲ ਲੱਗ ਰਹੀ ਸੀ ਜਦੋਂ ਜਿਹੜੀ ਹੈਗੀ ਟੈਕਨੀਕਲ ਅਨਲਿਸਿਸ ਕੀਤਾ ਗਿਆ ਉਹ ਇਸ ਤੋਂ ਬਾਰੇ ਗੱਲ ਸਾਹਮਣੇ ਫਰਦਰ ਜਿਹੜੀ ਹੈਗੀ ਇਹ ਗੱਲ ਕਲੀਅਰ ਹੋਈ ਹੈ ਵੀ ਇਹ ਇਹਨਾਂ ਨਾਲ ਕੋਈ ਛੋਟੀ ਸਟੋਰੀ ਬਣਾਈ ਲੱਗਦੀ ਹੈ ਤੇ ਬੀਬੀ ਕਾ ਵੀ ਤਾਂ ਦੁਨਾਹ ਕਰਦੀ ਪੁਲਿਸ ਨੂੰ ਪੁਲਿਸ ਸੱਚੀ ਕਾ ਵੀ ਹੋਰ ਲੋਕਾਂ ਨੂੰ ਤੇ ਆ ਵੀ ਤਾਂ ਦੁਨਾਹ ਕਰਦੀ ਨਹੀਂ ਉਹ ਨਹੀਂ ਬਿਲਕੁਲ ਬਿਲਕੁਲ ਪਹਿਲਾਂ ਸਟੋਰੀ ਨੇਚਰਲੀ ਬਣਾਈ ਉਹਨੇ ਲੇਕਿਨ ਉਸ ਲਈ ਤਾਂ ਜਿਹੜਾ ਹੈਗਾ ਉਹ ਬਾਅਦ ਚ ਕਲੀਅਰ ਹੋਈ ਹੈ ਉਸ ਤੋਂ ਬਾਅਦ ਫਤਨ ਦੀ ਹੈਗੀ ਗੱਲ ਇਹ ਕਲੀਅਰ ਹੋ ਗਈ ਵੀ ਇਹ ਮਰਡਰ ਦਾ ਹੈਗਾ ਨਾ ਆਪ ਹੀ ਇਹਦੇ ਮੁੰਡੇ ਨੇ ਤੇ ਨੇ ਵਾਰਦਾਤ ਨੂੰ ਅੰਜਾਮ ਕਿਵੇਂ ਦਿੱਤਾ ਗਿਆ ਤੇ ਉਹ ਕਿਵੇਂ ਦੀ ਦੋਵਾਂ ਦੀ ਦੋਵਾਂ ਦੀ ਸੀ ਦੋਵਾਂ ਦੀ ਆਪਸ ਵਿੱਚ ਹੀ ਪਲੈਨਿੰਗ ਸੀ ਵੀ ਅਸੀਂ ਜਿਹੜੀ ਹੈਗੇ ਆ ਉਥੋਂ ਜਦੋਂ ਇਹ ਉਥੋਂ ਚੱਲੇ ਨੇ ਲੜਕੀ ਦੇ ਪੇਰੈਂਟਸ ਦੇ ਕਰਕੇ ਚੱਲੇ ਨਹੀਂ ਇਹਦੀ ਮੁੰਡੇ ਦੀ ਆਪ ਵਿੱਚ ਵੀ ਨਹੀਂ ਆਪ ਵਿੱਚ ਕਨਵਰਸੇਸ਼ਨ ਗੱਲ ਨਹੀਂ ਮਾਂ ਮਾਂ ਦੇ ਪੁੱਤਰ ਦੀ ਗੱਲ ਹੋ ਗਈ ਸੀ ਲੱਗੂਗਾ ਕਿ ਆ ਕੇ ਬਈ ਸੰਤ ਮਤਲਬ ਬੰਦ ਲੈ ਕੇ ਜਾਂਦੀ ਨਹੀਂ ਇਹ ਲੜਕੀ ਲੜਕੀ ਆਪਣੀ ਪੇਕੇ ਤੋਂ ਆ ਰਹੀ ਲੜਕੀ ਜਾਂਦੀ ਪੋਣਾ ਕਰਦਾ ਨਾ ਨੂਜਾ ਮਾਇਆ ਕਰਦਾ ਨਹੀਂ ਨਹੀਂ ਐਕਚੁਅਲੀ ਐਕਚੁਅਲੀ ਕੀ ਹੈ ਲੜਕੀ ਜਿਹੜੀ ਸੱਸ ਹੈ ਉਹ ਲੜਕੀ ਦੇ ਪੇਕੇ ਨਾਲ ਹੀ ਗਈ ਸੀ ਉੱਥੇ ਗਈ ਸੀ ਉਹ ਪੇਕੇ ਤੋਂ ਵਾਪਸ ਆ ਰਹੀ ਸੀ ਇਹਨੂੰ ਪਤਾ ਸੀ ਪਹਿਲੇ ਡਿਊਰਿੰਗ ਇਨ ਬਿਟਵੀਨ ਇਹ ਆਪ ਵਿੱਚ ਕਨਵਰਸੇਸ਼ਨ ਹੋਈ ਸੀ ਮਾਂ ਪੁੱਤਰ ਦੀ ਜਦੋਂ ਉਹ ਲੜਕੀ ਦੇ ਪੇਰੈਂਟਸ ਤੋਂ ਵਾਪਸ ਇਹ ਆਪਣੇ ਸਹੁਰੇ ਘਰ ਕੀ ਆ ਰਹੀ ਸੀ ਤੇ ਨਾਲ ਸਾਸਿ ਤੇ ਰਾਜ ਜਿਨ੍ਹਾਂ ਨੇ ਰੋਕ ਕੇ ਉਹਦੇ ਅਕੋਰਡਿੰਗ ਸਾਰਾ ਇਹ ਹੈ ਸਰ ਜੀ ਉਹ ਤਾਂ ਸਾਰਾ ਸਾਰਾ ਪਲਾਨ ਕਿਨੇ ਰਚਿਆ ਸੀਗਾ ਉਹਦੇ ਘਰ ਵਾਲੇ ਨੇ ਰਚਿਆ ਸੀ ਮਾਸਟਰ ਮਾਈਂਡ ਬਿਲਕੁਲ ਮਾਂ ਤੇ ਪੁੱਤ ਨੇ ਦੋਨੋਂ ਮਾਸਟਰ ਮਾਈਂਡ ਹਾਂ ਸੱਸਾ ਜੀ ਉਹਨੇ ਤੇ ਕਹ ਦਿੱਤਾ ਗਿਆ ਮਾਂ ਆਪੋ ਦੋਵੇਂ ਮੌਕੇ ਤੇ ਮਜੂਦ ਸੀ ਕਿ ਜਾਂ ਹੋਰ ਵੀ ਲੋਗ ਰਹੇ ਸੀ ਨਹੀਂ ਬਿਲਕੁਲ ਦੋਨੇ ਮਾਂ ਪੁੱਤ ਸਮਝੂਦ ਸੀ ਮੈਂ ਦੱਸਾਂਗਾ ਰਿਹਾ ਜੀ ਮਾਂ ਦਾ ਰੋਲ ਜਿਹੜਾ ਉਹ ਜ਼ਿਆਦਾ ਬੇਟਾ ਉਹ ਵਿੱਚ ਘੱਟ ਸੀ ਕੋਈ ਨੂੰ ਪਤਾ ਨਹੀਂ ਉਹ ਦੇਖੋ ਫਰਦਰ ਫਰਦਰ ਇਸ ਵੇਲੇ ਜੋ ਜੋ ਸਾਡੇ ਹੁਣ ਫਿਲਹਾਲ ਰੋਲ ਸਾਹਮਣੇ ਆਇਆ ਵੀ ਇਹਨਾਂ ਦਾ ਪੱਖ ਮਾਪੋਦਾ ਹੀ ਸੀਗਾ ਉਹਨੇ ਹਾਂ ਪਰ ਚ ਇਹਨਾਂ ਨੇ ਜਦਾ ਡਰਾਮਾ ਕਰਕੇ ਸਿਰ ਹੈਗਾ ਉਹ ਮਦਰ ਉਹ ਹੀ ਕਹੇ ਵੀ ਫਰਦਰ ਅਸੀਂ ਹੁਣ ਰਿਮਾਨ ਲਵਾਂਗੇ ਦੁਮਾਨ ਦਾ ਰਿਮਾਨ ਕਰਕੇ ਫਰਦਰ ਜਿਹੜੀ ਇੱਕ ਇਨਵੈਸਟੀਗੇਸ਼ਨ ਚ ਪੜਤਾਲ ਚ ਗੱਲ ਕੋ ਹੋ ਸਾਹਮਣੇ ਆਇਆ ਤਾਂ ਉਹਨੇ ਖਾਸ ਕਰਕੇ ਕਿ ਜੀ ਇਹਦਾ ਲੜਕੀ ਦੇ ਪਰਿਵਾਰਕ ਮੈਂਬਰ ਕਹਿ ਰਹੇ ਵੀ ਜਿਹੜੀ ਜਿਹੜੀ ਹੈਗੀ ਹੈ ਸੱਸ ਹੈਗੀ ਹੈ ਇਹਦੇ ਖਿਲਾਫ ਪਹਿਲਾਂ ਵੀ ਮਾਮਲੇ ਦੇ ਵਿੱਚ ਹੈਗੇ ਹੈ ਖਤਿਆ ਦਾ ਨਹੀਂ ਹੁਣ ਫਿਲਹਾਲ ਅਸੀਂ ਪਤਾ ਕਰ ਰਹੇ ਆ ਰਿਕਾਰਡ ਪਤਾ ਕਰ ਰਹੇ ਜੀ